ਲਓ ਜੀ ਬਾਈ, ਪ੍ਰਧਾਨ ਬਾਈ ਚੜ ਗਿਆ ਉੱਪਰ ਟਰਾਲੇ ਪਰ। ਲਓ ਜੀ ਬਾਈ, ਅਸੀਂ ਗਏ ਪਤੇ ਕਿਤੇ ਦੂਰ, ਪਰ ਟਾਈਮ ਕੇ ਲਈ ਆ ਗਏ। ਪ੍ਰਧਾਨ ਸਤਿ ਸ੍ਰੀ ਅਕਾਲ।
ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਅੱਜ ਲੈ ਕੇ ਬਾਬੇ ਦਾ ਨਾਂ।
ਹਾਂ, ਕਰਤੀ ਸਟਾਰਟ।
ਅੱਜ ਕਰਤੀ ਸਟਾਰਟ ਬਾਈ, ਧਾਨ ਵੱਢਣ ਲੱਗੇ ਪ੍ਰਧਾਨ ਬਾਈ ਦੇ। John Deere ਦਾ ਵੀ ਅੱਜ ਉਦਘਾਟਨ ਹੋ ਜਾਣਾ ਪ੍ਰਧਾਨ?
ਹਾਂ, ਅੱਜ ਹੋ ਜਾਣਾ।
ਹੋ ਜਾਣਾ। ਤੇ ਟਰਾਲੀ ਪਾ ਕੇ ਲਿਆਉਣੀ ਆ। ਅਸੀਂ ਥੋੜਾ ਜਿਹਾ ਕਿਤੇ ਦੂਰ ਗਏ ਤੇ ਪਰ ਟਾਈਮ ਕੇ ਪਹੁੰਚ ਗਏ। ਸਾਡੇ ਆਉਣ ਤੇ ਪਹਿਲਾਂ ਕਟਰ ਪਾ ਕੇ ਖੜਾਇਆ ਤਾਂ ਹਲੇ ਸ਼ੁਰੂਆਤ ਹੋਣੀ ਹੈ।
ਸ਼ੁਰੂਆਤ ਹੋਣੀ ਭਾਈ।
ਬਾਕੀ ਝਾੜ ਝੂੜ ਬਾਈ ਦੱਸੂਗੇ ਤੁਹਾਨੂੰ ਵੀ ਨਾਰਮਲ ਹੈ, ਐਡਾ ਝਾੜ ਨਹੀਂ ਹੈਗਾ ਐਤਕੀ।
ਹਾਂ,
ਚਲੋ ਜੋ ਮਹਾਰਾਜ ਨੇ ਦੇਣਾ ਉਹੀ ਹੈ।
ਜਿਹੜਾ ਦੇਤਾ ਮਨੇ ਠੀਕ ਹੈ ਆ।
ਹਾਂ ਠੀਕ ਹੈ, ਠੀਕ ਹੈ।
ਠੀਕ ਨੀ? ਹਾਂ ਬਾਈ, ਤੰਦਰੁਸਤੀ ਚਾਹੀਦੀ, ਝਾੜ ਝੂੜ ਵੀ ਗਾਹਾਂ ਹੀ ਸਾਲ ਆ ਜੂ।
ਤੰਦਰੁਸਤੀ ਚਾਹੀਦੀ, ਝਾੜ ਝੂੜ ਦਾ ਗਾਹਾਂ ਨੂੰ ਆਜੂ। ਬਹੁਤ ਗੇੜੇ ਮਾਰੇ ਜੀਰੀ ਪਿੱਛੇ।
ਹਾਂ, ਆਪਣੇ ਬਹੁਤ ਆਪਣੇ ਦੋ ਡੰਡੇ ਕੱਢ ਕੇ ਆਉਣੇ ਮੈਂ, ਉਹ ਗੱਬੇ ਖੜੇ ਨੇ, ਕੱਟ ਚ ਨਾ ਫਸ ਜਾਣੀ ਨੇ। ਹਾਂ, ਮੈਂ ਕੱਢਦਾ ਕੋਈ ਨਹੀਂ।
ਚੱਲ ਫਿਰ।
ਠੀਕ ਨੀ? ਤੋੜਨੇ ਨੂੰ ਮੈਂ ਪਹਿਲਾਂ ਹੀ ਫੋਨ ਕਰਤਾ ਉਹਦਾ।
ਡੰਡੇ ਸੁੱਟ।
ਉਹ ਡੰਡੇ ਗੱਬੇ ਲਾਏ ਵੇ ਆ, ਮੈਂ ਕਿਹਾ ਉਹ ਗਟਰ ਚ ਫਸ ਜਾਂਦੇ ਆ।
ਨਾ ਨਾ, ਇੱਕ ਉਹ ਵੀ ਵੱਢਣਾ ਪੈਣਾ ਪ੍ਰਧਾਨ, ਉਹ ਕਟਰ ਨੂੰ ਤੰਗ ਕਰੂਗਾ।
ਆਓ ਮੈਂ ਜੜ ਤੇ ਹੀ ਵੱਢ ਦੇਣਾ।
ਬਾਈ ਉਹ ਖੜਾ ਇੱਕ।
ਹੂੰ, ਖੜਦਾ ਗੰਡਾਸਾ ਲਿਆ ਮੈਂ।
ਉਹ ਜੀ ਬਾਈ ਜਤਿੰਦਰ ਸਿੰਘ ਵੀ ਪਹੁੰਚਿਆ ਵਾ। ਸ਼ੈਂਪ ਠੀਕ ਹੈ ਕਿ ਗੇਰ ਜ਼ਿਆਦਾ ਹੈ?
ਗੇਅਰ ਜ਼ਿਆਦਾ ਗਿਆ, ਠੀਕ ਤਾਂ ਹੈਗਾ।
ਆਓ ਪਰੇ ਜਿਹੜਾ ਮਰਜ਼ੀ ਪਾ ਲੈ, ਇੱਧਰ ਤਾਂ ਪਹਿਲਾਂ ਦੂਆ, ਉਧਰ ਜੇ ਦਬਦਾ ਦਿਖਦਾ ਸੀ ਪਾ ਲੈ, ਜੇ ਹੋਰ ਦਬਦਾ ਬੀ ਪਾ ਲੈ, ਜੇ ਜਮੇ ਹੀ ਲੋ ਕਰਨਾ ਇਹ ਪਾ ਲੈ।
4x4 ਹੈ।
ਹਾਂ
John Deere ਚੱਲਣਾ ਜ਼ੋਰ 4x4।
ਆ ਦੇਖੀ ਤਾਂ ਕਿਆ ਚੀਜ਼ ਹੈ, ਐਂ ਚੱਕ ਕੇ ਦੇਖਤਾ,
ਸਟੀਅਰਿੰਗ ਵੀ ਬੇਵਸਥਾ।
ਚੱਕ ਕੇ ਹੇਠਾਂ ਨੂੰ ਹੋਣਾ ਹੈ, ਇਹਨੂੰ ਚੱਕ ਕੇ ਹੇਠਾਂ ਨੂੰ ਖਿੱਚ ਲੈ, ਛੱਡ ਦੇ ਬਸ। ਲੋ ਜੀ ਬਾਈ ਪ੍ਰਧਾਨ ਬਾਈ ਕੱਢੇ ਲਿਆ ਫਿਰ ਜਗਾੜਮੈਂਟ ਜਾ। ਪ੍ਰਧਾਨ ਨੇ ਝੰਡੇ ਕਾਹਦੇ ਲਾਏ ਵੇ ਤੇ?
ਬੰਦੂਕਾਂ ਮੈਂ ਕਿਹਾ ਪੱਟ ਦੀ ਐ।
ਬੰਦੂਕਾਂ ਓਏ ਕੁੱਤਿਆਂ ਤੇ ਦੀਆਂ।
ਆ ਕੁੱਤਿਆਂ ਦੇ ਡੋਲਾਂ ਪਰ ਉਹ ਵੀ ਵੱਢ ਦਵਾਂ ਗੱਬੇ ਤੇ ਰੈਸਾ ਕੈੜਾ ਹੁੰਦਾ।
ਵੜਦੇ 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 ਬਲੇਡ ਟੁੱਟ ਜੇ ਕਰਦਾ ਕਈ ਵਾਰ। ਲਓ ਜੀ ਬਾਈ ਹੋ ਗਈ ਸ਼ੁਰੂਆਤ। SMS ਲਵਾ ਕੇ ਵੱਢੀ ਆ ਬਾਈ ਪ੍ਰਧਾਨ ਨੇ, ਬੀਜਣੀ ਆ ਜਵੀ ਫਿਰ। ਪਹਿਲਾ ਗੇੜਾ ਬਾਈ ਇੱਕ ਵਾਰ ਦੇਖ ਕੇ ਦੇਣਾ ਹੁੰਦਾ ਏ, ਨੱਕੇ ਨੁੱਕੇ ਹੁੰਦੇ ਕਈ ਵਾਰ ਕੋਈ ਹੋਰ ਆਈਟਮ।
SMS ਲਾ ਕੇ ਵਢਾਤੀ, ਅੱਗ ਨਹੀਂ ਲਾਉਣੀ।
ਨਾ ਨਾ ਠੀਕ ਹੈ।
SMS ਦਾ ਆਏ ਆ ਬਾਈ, 2 ਕੁ ਦਿਨ ਤੱਕ ਉਰੇ ਹੋਰ ਸਿਸਟਮ ਕਰ ਦੇਣਾ, ਜਵੀ ਬੀਜ ਦੇਣੀ। ਚੱਲ ਵੀ ਸ਼ੈਂਪੀ ਆਇਆ। ਲਓ ਜੀ ਬਾਈ, ਟਰਾਲਾ ਪਾ ਲਈ ਅਸੀਂ, ਉਧਰ ਕੰਮ ਚੱਲ ਪਿਆ। SMS ਦੇਖੋ ਬਾਈ। ਲਓ ਜੀ ਬਾਈ ਪ੍ਰਧਾਨ, ਉਦਾਂ ਏ SMS ਦਾ ਫਾਇਦਾ,
ਹਮਨੇ ਫਾਇਦਾ।
ਪਰ ਆਏ ਆ ਬਾਈ ਜੇ ਨਾਲ ਦੀ ਨਾਲ ਬੀਜ ਹੋ ਜਾਵੇ ਫਾਇਦਾ ਹੋਣਾ।
ਹਾਂ, ਨਹੀਂ ਬੀਜ ਦੇਣਾ ਆਪਾਂ ਨੇ ਮਹਾਰਾਜ ਦਾ ਨਾਮ ਲੈ ਕੇ ਕੱਲ ਨੂੰ ਬੀਜ ਦੇਣੀ।
ਪ੍ਰਧਾਨ, ਇਹ ਤਾਂ ਡੋਡੀ ਤੇ ਰਹਿਤ ਰਹਿ ਗਈ ਤੀ।
ਹਾਂ, ਇਹਨੂੰ ਡੋਡੀ ਹਮਨੇ ਉਹਨੂੰ ਵੀ ਡੋਡੀ ਹੈਗੀ ਜਿਹੜੀ ਖਰਾਬ ਹੋ ਗਈ।
ਹਾਂ ਠੀਕ ਹੈ ਤਾਂ ਪੂਰੀ ਦਾ ਫੋਨ ਆ ਗਿਆ।
ਹਾਂ ਹਾਂ, ਉਹ ਵੀ ਠੀਕ ਹੈ। ਨਹੀਂ ਨਹੀਂ, ਇਹ ਤਾਂ ਕੰਪਨੀ ਵਾਲਿਆਂ ਦਾ ਹੀ ਆ। ਆ ਦੇਖ ਲੈ, ਲੈ ਆ ਦੇਖ ਲੈ, ਲੈ 140 ਇਹਨੇ ਦੁਖੀ ਕਰਿਆ ਵਾ ਦਿਹਾੜੀ 6-7 ਫੋਨ ਆਉਂਦੇ ਰਾਤ ਨੂੰ 9:30 ਵਜੇ ਤੱਕ।
ਹਾਂ ਬਾਈ, ਇਹ PR 126 ਹੈ।
ਹਾਂ,
ਪਤਾ ਨਹੀਂ ਕਿੰਨੇ ਕੁ ਤਰੀਕ ਨੂੰ ਲੱਗ ਗਈ ਤੀ?
ਹਮਨੇ ਇਹ 10 ਤਰੀਕ ਨੂੰ ਲਾਈ ਤੀ।
10 ਤਰੀਕ ਨੂੰ ਲਾਈ। ਚਲੋ ਠੀਕ ਹੈ।
ਹਾਂ, ਜਾਣੀ ਚਲੋ ਕਾਲਾ ਵੀ ਟਾਈਮ ਸਿਰ ਮਿਲ ਗਿਆ।
ਹਾਂ ਬਾਈ, ਹਲੇ ਸ਼ੁਰੂਆਤ ਹੈ ਇੱਕ ਤਰ੍ਹਾਂ ਦੀ ਵੀ, ਟਾਮਾ ਟੱਲਾ ਹੀ ਵੱਢ ਹੋਇਆ ਹਲੇ ਵੀ, ਐਡਾ ਕੰਮ ਖੁੱਲ ਕੇ ਨਹੀਂ ਚੱਲਿਆ ਹੈਗਾ।
ਇੰਨੀ ਗੱਲ। ਹਾਂ, ਸ਼ੁਰੂਆਤ ਹੈ। ਹਾਂ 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 ਹਮਨੇ ਕੰਮ ਟਾਮਾ ਟੱਲੇ ਹੀ ਚੱਲਣਾ।
ਅੱਛਾ,
ਅੱਜ ਇਹਦੀ ਨਾਲ ਵੱਢ ਹੋਣੀ ਸੀ, ਨਾਲੇ ਲੱਗੀ ਆ ਨਾ।
ਇਹ ਬਿਮਾਰੀ ਕਰਕੇ ਲੇਟ ਹੋ।
ਇਹ ਬਿਮਾਰੀ ਕਰਕੇ ਹਲੇ 10 ਦਿਨ ਨਹੀਂ ਵੱਢ ਹੁੰਦੀ।
ਆੜਤੀ ਨੂੰ ਪੁੱਛ ਲਿਆ ਤਾਂ ਪ੍ਰਧਾਨ?
ਆੜ੍ਹਤੀ ਨੂੰ ਪੁੱਛ ਲਿਆ ਤਾਂ ਕਹਿੰਦਾ ਵੀ ਸੁੱਕੀ ਹੋਣੀ ਚਾਹੀਦੀ ਆ। ਸੁੱਕੀ ਗਿਆ ਹਮਨੇ ਜੀਰੀ ਬਹੁਤ ਘੱਟ ਹੈ ਕੀਤੀ।
ਸੁੱਕੀ ਹੋ, ਸੁੱਕੀ ਹੋਇਆ
ਹਾਂ, ਜੀਰੀ ਸੁੱਕੀ ਹੋ ਆ। ਹਾਂ
ਬਾਈ। ਬੂਟਿਆਂ ਵਾਲੇ ਏਰੀਏ 'ਚ ਵੱਢ ਹੋ ਰਹੀ ਆ ਲਾਗ ਗੰਨਾ। ਲੋਕੇਸ਼ਨ ਦੇਖੋ ਕਿਆ ਵਧੀਆ ਲੱਗਦੀ ਹੈ, ਪਿੱਛੇ ਬੂਟੇ ਖੜੇ ਆ, ਗੰਨਾ ਖੜਿਆ, ਐਨ ਵਧੀਆ ਲੋਕੇਸ਼ਨ ਆ ਰਹੀ ਹੈ। ਹਰਿਆਲੀ ਹਰਿਆਲੀ ਦਿਖਦੀ ਬਾਈ ਚਾਰੇ ਪਾਸੇ। ਬਾਕੀ ਦਿਨ ਵੀ ਵਧੀਆ ਬਾਈ, ਮਹਾਰਾਜ ਦੀ ਕਿਰਪਾ ਕਰ। ਜਿੰਨੀਆਂ ਵੀ ਫਸਲਾਂ ਵੱਢ ਹੋ ਰਹੀਆਂ ਬਾਈ, ਠੀਕ ਹੀ ਰਵੇ ਝਾੜ ਬਾਈ, ਕਿਉਂਕਿ ਖਰਚੇ ਬਹੁਤ ਹੋਏ ਪਏ ਆ,
ਹਾਂ, ਖਰਚੇ ਐਤਕੀ ਸਭ ਦੇ ਖਰਚੇ ਹੋਏ ਵੇ ਆ।
ਖਰਚੇ ਬਹੁਤ ਹੋਏ ਪਏ, ਉਹੀ ਮੈਂ ਕਹਿੰਦਾ
ਹਾਂ, ਕਿਉਂ ਕਦੇ ਕਾਸੇ ਦੀ ਛੋਟੇ ਬੂਝੇ ਵਾਲੀ ਦੀ ਬਿਮਾਰੀ, ਕਿਤੇ ਕਾਸੇ ਦੀ, ਠੀਕ ਨਹੀਂ ਗੱਲ।
ਹਾਂ ਵੀ ਚਲੋ ਜ਼ਿਆਦਾ ਝਾੜ ਬੇਸ਼ੱਕ ਨਾ ਹੋਵੇ, ਵੀ ਖਰਚੇ ਪੂਰੇ ਹੋ ਜਾਵੇ।
ਹਾਂ, ਖਰਚੇ ਜੇ ਪੂਰੇ ਹੋ ਜਾਣ, ਇਹ ਨਹੀਂ ਗੱਲ।
ਹਾਂ ਕੋਈ ਬਹੁਤ ਹਾੜਾਂ ਨੇ ਮਾਰਤੀ, ਡੋਡੀ ਪੈ ਗਈ, ਛੋਟਾ ਬੂਝਾ ਪੈ ਗਿਆ, ਵੀ ਕਹਿਰੇ ਹੋ ਗਿਆ ਇੱਕ ਵਾਰ ਤਾਂ, ਕਿ ਨਹੀਂ ਪ੍ਰਧਾਨ ਜੀ?
ਆ ਦੇ ਲਾ, ਪਹਿਲਾਂ ਠੀਕ ਸੀ, ਖਤਮ ਹੋ ਗਈ।
ਪ੍ਰਧਾਨ ਦੇ ਵੀ 2 ਕਿੱਲੇ ਆਏ ਹੋ ਗਏ ਔਲ ਮੋਲ ਜੇ ਬਾਈ ਆ, ਤਾਂ ਕਰਕੇ ਇੱਧਰਲਾ ਪਲਾਟ ਅਲੱਗ ਵਢਾਉਣਾ ਪਿਆ।
ਹਾਂ ਹਾਂ, ਪਹਿਲਾਂ ਇਹ ਲੱਗਦਾ ਤਾਂ ਵੀ ਇਹਨੂੰ ਹੋ ਜਾਣੀ, ਉਹਨੂੰ ਨਹੀਂ ਹੋਣੀ ਹੈਗੀ।
ਹਾਂ ਹਾਂ ਵੀ ਵਾਇਰਸ ਬਾਈ 30 ਸਟੇਟ ਮਾ ਆਇਆ ਮੁੜ ਕੇ ਬਾਈ।
ਹੁਣ ਆ ਬਚ ਗਈ, ਉਹਨੂੰ ਹੋ ਗਈ।
ਪਹਿਲਾ ਘੇਰਾ ਦਿੱਤਾ ਲਾਗ ਲਾਗ, ਇਹ ਪੁੱਠਾ ਦੇਣਾ ਪੈਂਦਾ। ਹਾਂ ਤੋਤਾ ਬਹੁਤ ਹੈ ਤੇ ਬਾਰਵਾਂ ਸਿੱਧੀ ਹੋਣੀ।
ਡੋਡੀ ਨਹੀਂ ਹੈਗੀ।
ਹਾਂ ਡੋਡੀ ਨਹੀਂ ਹੈਗੀ, ਨਹੀਂ ਤਾਂ ਕਰ ਦੇ ਕੇ ਭਰ ਜਾਣਾ ਤਾਂ ਮੂਹਰੇ ਤੇ।
ਪਰ ਆਹ ਖੁਸ਼ੀ ਤਾਂ ਹੁੰਦੀ ਆ ਫਸਲ ਵੱਢੇ ਤੇ, ਖੁਸ਼ੀ ਤਾਂ ਹੁੰਦੀ ਹੈ।
ਹੈਂ? ਹਾਂ ਆਪਣੇ ਹੁੰਦੀ ਆ, ਪਰ ਹੁਣ ਅੱਗੇ ਵਾਲਾ ਕੰਮ ਨਹੀਂ ਰਿਹਾ ਫਸਲ ਬੜੀ ਦਾ, ਪਤਾ ਨਹੀਂ ਕੀ ਗੱਲ ਆ ਮਨੇ।
ਹਾਂ, ਖਰਚੇ ਜ਼ਿਆਦਾ ਏ, ਆਮਦਨ ਘੱਟ ਹੋ ਗਈ।
ਹਾਂ, ਬਾਕੀ ਮੈਨੂੰ ਸਭ ਦਾ ਨਹੀਂ ਪਤਾ ਹੈਗਾ, ਹੁਣ ਉਹ ਗੱਲਬਾਤ ਜੀ ਹੈ ਹੀ ਨਹੀਂ।
ਹਾਂ, ਇਹ ਤਾਂ ਹੈ,
ਹਾਂ, ਅਰੇ ਗਾਹਾਂ ਜਾ ਕੇ ਪਤਾ ਨਹੀਂ ਕਿਆ ਕੁਛ ਹੋਣਾ।
ਉਹੀ ਤਾਂ ਗੱਲ ਹੈ। ਘੇਰਾ ਬਦਲ ਕੇ ਚੱਲੂਗੀ ਬਾਈ ਹੁਣ, ਬੰਬੂ ਬਾਹਰ ਆ ਗਿਆ। ਇੰਨੇ ਨੂੰ ਟਰਾਲਾ ਵੀ ਆ ਜਾਣਾ ਬਾਈ, ਜਦ ਭਰਨਾ ਇਹ। ਜਤਿੰਦਰ ਗਿਆ ਟਰਾਲਾ ਲੈਣਾ, ਕਿਉਂਕਿ ਪਹਿਲਾਂ ਬਾਈ ਕਟਰ ਪਾ ਕੇ ਲਿਆਏ ਤੇ ਟਰੈਕਟਰ ਮਗਰ ਜਾ ਕੇ, ਤਾਂ ਫਿਰ ਦੂਈ ਵਾਰ ਟਰਾਲਾ ਪਾ ਕੇ ਆਉਣਾ, ਕਿਉਂਕਿ ਬੂਟਿਆਂ ਕਰਕੇ ਤੁਹਾਨੂੰ ਪਤਾ ਕਟਰ ਪਾਇਆ ਪੋਇਆ ਹੁੰਦਾ ਨਹੀਂ ਹੈਗਾ। ਹੈਂ
ਠੀਕ ਆ।
ਪ੍ਰਧਾਨ ਨੇ ਉੱਥੇ ਹੂਟਰ ਮਾਰ ਕੇ ਪੁੱਛ ਲਿਆ, ਕਹਿੰਦਾ ਠੀਕ ਠਾਕ ਆ।
ਹਾਂ
ਪ੍ਰਧਾਨ ਜੇ ਕਿਤੇ 4 ਕਿੱਲੇ 26 ਦੇ ਲੱਗ ਜਾਂਦੇ ਤੇ ਲੋਟ ਰਹਿ ਗਿਆ।
ਹਾਂ, ਚਲੋ ਹਮਨੇ ਕੋਈ ਗੱਲ ਨਹੀਂ।
ਨਾ 2 ਕਿੱਲੇ ਲਾ ਲਏ ਬਾਈ 727 ਦੇ, ਉਹ ਥੋੜੇ ਜਿਹੇ ਲੇਟ ਵੀ ਪੱਕਣੇ, ਥੋੜੇ ਜਿਹੇ ਬਿਮਾਰੀ ਵੀ ਪੈ ਗਈ।
ਹਾਂ, ਹੁਣ ਦੇਖਣੇ ਨੂੰ ਲੱਗਦਾ ਵੀ ਉਹ ਠੀਕ ਆ, ਸਾਰੀ ਪੱਕ ਗਈ ਨਾ।
ਤਾਂ ਹੁਣ ਵੱਡੇ ਤੇ ਪਤਾ ਲੱਗੂਗਾ ਕਿਆ ਸਿਸਟਮ ਆ।
ਹਾਂ, ਨਹੀਂ ਪਰ ਉਹ ਠੀਕ ਨਹੀਂ ਹੈਗੀ।
ਹਾਂ
ਹਾਂ, ਹੈਗੀ ਆ 30-40% 50% ਬਿਮਾਰੀ ਹੈ।
ਹਾਂ, ਉਹ ਤਾਂ ਹੈਗੀ ਬਾਈ।
ਹਾਂ,
ਪੂਰਾ ਘੇਰਾ ਲਾਤਾ ਪਹਿਲਾਂ, ਹੁਣ ਦੂਏ ਨੂੰ ਚੱਲ ਵੀ ਮਸ਼ੀਨ, ਕਿਉਂਕਿ ਸਿੱਧਾ ਪਲਾਟ ਆ, ਪ੍ਰਧਾਨ ਨੂੰ ਕੋਈ ਦਾਤੀ ਚੱਕਣੇ ਦੀ ਲੋੜ ਨਹੀਂ ਹੈਗੀ।
ਅੱਜ ਕਾਲਾ ਚਲਾਉਂਦਾ ਵੀ ਬਹੁਤ ਆਰਾਮ ਕਰ।
ਹਾਂ ਹੈ ਪ੍ਰਧਾਨ ਜੀ, ਦਾਤੀ ਚੱਕਣੇ ਦੀ ਲੋੜ ਨਹੀਂ ਹੈਗੀ।
ਹੂੰ ਨਾ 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 ਨਾ, ਦਾਤੀ ਖੈਰ ਚੱਕਣੀ ਨਹੀਂ ਪੈਂਦੀ ਹੁਣ।
ਹਾਂ, ਹੁਣ ਦੇਖ ਕੇ ਹੀ ਵੜਦਾ ਅਗਲਾ।
ਹਾਂ ਹਾਂ, ਹੁਣ ਦੇਖ ਕੇ ਵੜਦਾ ਰੇ ਕੇ, ਠੀਕ ਨਹੀਂ ਗੱਲ।
ਨਹੀਂ ਜਿੱਕਣਾ ਨੱਕੇ ਨੁੱਕੇ ਆ ਕੇ ਕੋਈ ਬੂਟਾ ਆ ਗਿਆ, ਖੂੰਜਾ ਆ ਗਿਆ, ਫਿਰ ਉਹੀ ਜਗ੍ਹਾ ਚੱਕਣੀ ਵੀ ਪੈ ਜਾਂਦੀ ਪ੍ਰਧਾਨ।
ਹਾਂ, ਉਹਰੇ ਆਪਣੇ ਮਹਾਰਾਜ ਦੀ ਕਿਰਪਾ ਨਾਲ ਜਾਣੀ ਹੈ ਨਹੀਂ ਐਡਾ ਕੋਈ। ਆ ਡੰਡੇ ਤੇ ਮੈਂ ਵੜਤੇ, ਕਾਲੇ ਨੂੰ ਮੈਂ ਪਹਿਲੇ ਵੀ ਕਹਿ ਤਾ, ਕਾਲੇ ਨੇ ਇੱਕ ਵਾਰੀ ਬਾਪੂ ਦੇ ਧਾਨ ਵੱਢਣੇ ਦੇ ਸੁਣਦਾ।
ਹਾਂ ਇਹ ਹਾਂ ਹਾਂ
ਇੱਥੇ ਵੀ ਮੇਰੇ ਨਾਲ ਮਸ਼ੀਨ ਚੱਲਦੀ ਸੀ, ਉਹੀ ਕੱਟ ਰਹਿੰਦਾ ਤਾਂ ਲਾਉਣ ਦੇ ਡੌਲ ਪਰ ਗੱਬੇ ਤਾਂ ਆਹ ਜਿੱਦਾਂ ਰੈਸਨ ਉਹ ਕਹੀ ਜਾਵੇ ਆ ਜੇ ਆ ਜਾ, ਬੱਦਲ ਬਹੁਤ ਆ ਗਿਆ, ਧਰਤੀ ਨੂੰ ਲੱਗਿਆ ਹੋਇਆ, ਫੋਨ ਕਰੀ ਜਾਵੇ ਆ ਜਾਓ ਮਰ ਗਏ ਖਾ ਲੈ।
ਹਾਂ ਹਾਂ ਹਾਂ
ਉਧਰ ਦੋ ਬਲੇਡ ਟੁੱਟ ਗਿਆ, ਫਿੰਗਰੇ ਟੁੱਟ ਗਈਆਂ ਭਾਈ। ਤੂੰ ਸਾਬ ਲਾ ਲਾ ਵੀ ਧਰਤੀ ਨੂੰ ਲੱਗ ਲੱਗ ਬੱਦਲ, ਪਤਾ ਨਹੀਂ ਉਹਨੇ ਜ਼ੋਰ ਲਾਤਾ, ਸਾਰੇ ਲੰਘ ਗਏ।
ਹਾਂ, ਇਹ ਰੈਸਨ ਤੋੜ ਦਿੰਦੀ ਹੈ।
ਰੈਸਨ ਤੋਂ ਮੈਂ ਇਹਨੂੰ ਕਾਲੇ ਨੂੰ ਪਹਿਲਾਂ ਫੋਨ ਕਰਿਆ ਜਾਂ ਪਰ ਉੱਪਰ ਦੇ, ਮੈਂ ਕਿਹਾ ਗੱਬੇ ਰੈਸਨ ਖੜਾ, ਉਹਨੂੰ ਵੜਦੀ।
ਹਾਂ ਹਾਂ ਕਿਉਂਕਿ ਬਾਈ ਜਿਹੜੀ ਰੈਸਣ ਹੈ ਇੰਨੀ ਮੋਟੀ ਹੁੰਦੀ ਹੈ, ਉਹ ਬਲੇਡ ਤੋੜਦੇ ਨਹੀਂ, ਕੰਮ ਖੜ ਜਾਂਦਾ ਹੈ।
ਇੱਕ ਦੋ ਸੁੱਕੇ ਡੰਡੇ ਆਹ। ਹਾਂ ਹਾਂ
ਬਾਕੀ ਬਾਈ ਜਿਹੜਾ ਖੇਤ ਆ, ਆਪਣੀ ਕਮੀਆਂ ਪੇਚੀਆਂ ਆਪੇ ਦੱਸਦੇ ਕਰੋ, ਕਿਉਂਕਿ ਮਸ਼ੀਨ ਵਾਲੇ ਵੀਰ ਨੂੰ ਘੱਟ ਪਤਾ ਹੁੰਦਾ ਕਿ ਨਹੀਂ ਪ੍ਰਧਾਨ?
ਹਾਂ ਹਾਂ, ਹੋਰ ਕੀ। ਉਹ ਉੱਥੇ ਆਪਣੇ ਬੁਰਜੀ ਦੀ ਇੱਕ ਖੁੰਝੇ 'ਚ, ਉਹ ਅਸੀਂ ਇੱਕ ਦਿਨ ਚਾਰੇ ਖੇਤਾਂ ਵਾਲਿਆਂ ਨੇ ਇਕੱਠੇ ਹੋ ਕੇ ਉਹ ਵੀ ਧਰਤੀ ਦੱਬਤੀ।
ਹਾਂ ਨਾ ਨਾ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਪੱਕਾ ਪਤਾ ਵੀ ਇੱਥੇ ਜੇ ਤੀ।
ਉਹ ਪਹਿਲਾਂ ਬਾਹਰ ਦਿਖਦੀ ਸੀ, ਧਰਤੀ 'ਚ ਦੱਬਤੀ। ਹਾਂ ਹਾਂ, ਬਸ ਉੱਥੇ ਇੱਕ ਰਸਤਾ ਹੈਗਾ।
ਹੂੰ ਹੂੰ ਬਾਕੀ ਬਾਈ ਬਾਪੂ ਵੀ ਬੰਦਾ ਘੈਂਟ ਤਾਂ ਪਤਾ ਨਾ ਹੋ ਗਏ 4 ਸਾਲ।
ਬਾਪ ਹੋ ਗਏ ਨੇ ਕਾਲਾ ਦੱਸਦਾ ਤੇ ਮੈਂ ਭੁੱਲ ਗਿਆ, ਬਾਪੂ ਬਾਪੂ ਇਹ ਤਾਂ।
ਮੰਨ ਉਹ ਵੀ 4 ਸਾਲ ਹੋ ਗਏ।
ਹਾਂ ਹਾਂ ਬਾਈ, ਮਿਹਨਤ ਬਹੁਤ ਕਰੀ ਬੰਦੇ ਨੇ।
ਸਬਜ਼ੀ ਦਾ ਸ਼ੌਂਕ ਦਾ ਨਾ ਪਤਾ।
ਸਬਜ਼ੀ ਦੇ ਪੰਜ ਸੱਤ ਬੰਦਿਆਂ ਨੂੰ ਰੁਜ਼ਗਾਰ ਵੀ ਦਿੱਤਾ ਹੋਇਆ ਤਾਂ, ਇਹੋ ਜਿਹੀ ਗੱਲ ਨਹੀਂ ਹੈਗੀ ਕਾਲੇ, ਉੱਦਾਂ ਵੀ ਦਿਲ ਦਾ ਸਾਫ਼ ਤਾ, ਐਵੇਂ ਕਹੀਏ।
ਹਾਂ, ਮਿਹਨਤੀ ਤਾਂ ਮਿਹਨਤੀ ਤੀ।
ਹਾਂ, ਮਿਹਨਤ ਤਾਂ ਹੁਣ ਪਾਪੜੋਸ ਵਾਲੇ ਕਹਿੰਦੇ ਸਾਰੀ ਰਾਤ ਉੱਠੇ ਹੀ ਫਿਰੀ ਜਾਂਦਾ ਤਾ, ਕਿਉਂ 1 ਵਜੇ ਤਾਂ ਮੰਡੀ ਜਾਂਦਾ ਤਾ, ਨਿਗਾਹ ਰੱਖਦਾ ਤਾ ਸਾਰੇ ਦੀ।
ਹਾਂ, ਨਿਗਾਹ ਰੱਖਦਾ ਤਾ। ਪ੍ਰਧਾਨ ਦੇ ਲੈ ਵੀ ਸ਼ੌਰੇ ਕਰਕੇ ਥੋੜਾ ਜਿਹਾ ਫਰਕ ਪੈ ਜਾਂਦਾ, ਅਲੱਗ ਅਲੱਗ ਫਸਲ ਮਾੜੀ ਰਹਿ ਜਾਂਦੀ ਆ।
ਹਾਂ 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 ਮੁੜ ਕੇ ਭਾਈ ਆ ਵੀ ਅਸੀਂ ਲਾਇਆ ਵਾ, ਗੰਨਾ ਵੀ ਲਾਇਆ ਵਾ, ਬੂਟੇ ਬਹੁਤ ਆਈਟਮਾਂ ਲਾਈਆਂ ਵੀਆਂ।
ਬਹੁਤ ਆਈਟਮਾਂ ਲਾਈਆਂ ਵੀ ਐ। ਮੌਸਮ ਵਧੀਆ, ਹਵਾ ਜੀ ਪੱਛੋਂ ਚੱਲਦੀ, ਪੱਛੋਂ ਜਾਏ ਬਾਈ, ਠੰਡੀ ਹਵਾ ਹੁੰਦੀ ਐ, ਦਾਣਾ ਵੀ ਐਨ ਫੇਰ ਪੱਕਦੀ ਐ ਵਧੀਆ, ਬਿਮਾਰੀ ਰਹਿਤ ਹੈ, ਧਰਤੀ ਤੱਕ ਸੁਕਾ ਦਿੰਦੀ ਐ।
ਹਾਂ, ਪੱਛੋਂ ਜਾਂਦੀ ਆ ਮੈਨੂੰ ਬਿਮਾਰੀ ਰਹਿਤਾ। ਹਾਂ
ਚਾਹੀਦੇ ਵੀ ਬਾਈ 10 ਕੁ ਦਿਨ ਇਹੋ ਜਿਹੀ ਐ ਵੀ 10 ਕੁ ਦਿਨਾਂ 'ਚ ਸਾਰਾ ਕੰਮ ਜਾਂ ਫਿਰ ਲੋਟ ਆ ਜਾਣਾ।
ਹਾਂ ਹਾਂ, ਹੁਣ ਜਾਨੀ ਮਹਾਰਾਜ ਹੁਣ ਨਾ ਤੰਗ ਕਰੇ, ਕਿਉਂ ਆਲੂ ਵੀ ਲਾਉਣੇ ਸਭ ਨੇ।
ਆਲੂ ਵੀ ਲਾਉਣੇ ਆ, ਕਿਉਂਕਿ ਆਲੂ ਵਾਲੇ ਨੇ ਬਾਈ ਇੰਨੀ ਵਾਹੀ ਕਰ ਲਈ, ਵਿੱਚ ਮੀਂਹ ਆ ਗਿਆ ਤਾਂ ਫਿਰ ਦੁਬਾਰਾ ਵਾਹੁਣੇ ਪਏ।
ਹਾਂ। ਕਾਲੇ ਦੇ ਬਾਪੂ ਨੇ ਆਲੂ ਲਵਾਏ ਤੇ ਮੇਤੇ ਇੱਥੇ, ਉਹ ਤੇ ਕਹਿੰਦਾ ਨਾਰ ਤੇ ਤਾਂ ਛਿਟੀਆਂ ਤੀ ਉਹ ਪਰਲੇ ਪਾਸੇ
ਅੱਛਾ, ਸ਼ੌਂਕ ਕਰ ਲਿਆ ਆਲੂਆਂ ਦਾ ਵੀ ਪੂਰਾ ਹੈ ਪ੍ਰਧਾਨ।
ਕਰ ਲਿਆ ਸ਼ੌਂਕ ਵੀ ਇਹੋ ਜਿਹਾ ਪੂਰਾ ਹੋਇਆ ਵੀ ਮੁੜ ਕੇ ਲਾਉਣੇ ਨਹੀਂ ਹੈਗੇ।
ਕੀ ਹੋ ਗਿਆ?
13 ਬੋਰੀਆਂ ਲਾਈ ਤੇ 17 ਨਿਕਲੀਆਂ।
ਸੇਵਾ ਨਹੀਂ ਹੋਈ?
ਨਹੀਂ, ਮੀਂਹ ਪੈ ਗਿਆ ਤੀ ਇਹ ਦਿਨ।
ਹਾਂ, ਅੱਛਾ, ਮੀਂਹ ਪੈ ਗਿਆ।
ਗੁੱਡੇ ਵੀ ਬਹੁਤ ਆ, ਟੀਮ ਸਾਰੀ ਆ ਗਈ ਤੀ, ਗੁੱਡੇ ਵੀ ਬਹੁਤ ਆ, ਪਰ ਮੁੜ ਕੇ ਘੁੱਟ ਹੋ ਗਏ ਨਾ।
ਹਾਂ, ਬਾਕੀ ਤਜਰਬਾ ਵੀ ਹੁੰਦਾ ਪ੍ਰਧਾਨ ਜਿਹੜਾ ਬੰਦਾ ਲਾਉਂਦਾ ਹੈ
ਹਾਂ, ਨਹੀਂ ਗਿਆ ਉਹ ਹੋ ਗਏ ਨਾ, ਮੀਂਹ ਕਰਕੇ ਹੋ ਗਏ।
ਮੀਂਹ ਕਰਕੇ। ਲਓ ਜੀ ਬਾਈ, ਟੈਂਕ ਵੀ ਲੱਗ ਗਿਆ ਭਰਨਾ, ਸਾਡੇ ਬੰਦੇ ਨਹੀਂ ਆਏ, ਉਹ ਸੀਸੇ ਮਨ ਦਿਖਣ ਲੱਗ ਗਿਆ, ਭਰ ਗਿਆ
ਕਿਆ ਹੋਇਆ?
ਟੈਂਕ ਭਰ ਗਿਆ।
ਚਲੋ।
ਆਸੀ ਹੈਗੀ ਹੈ।
ਹਾਂ, ਹੁਣ ਇਹਨੂੰ ਦੇਖ ਕੇ ਉਹਦੀ ਤਕਲੀਫ ਹੋਣੀ ਦੂਏ ਖੇਤ ਦੀ ਵੀ ਉਹ 'ਚ ਵੀ ਇੰਨੇ ਹੋਣੇ ਚਾਹੀਦੇ ਹਨਾ, ਉਹਨੇ ਹੋ ਜਾਂਦਾ ਹਨਾ। ਸਾਡੇ ਇੱਕ ਵਾਰੀ ਕੁੜੀ ਕਹਿੰਦੀ ਵੀ ਮੈਨੂੰ ਜੀ 80 ਨੰਬਰ ਆ ਜਾਣਾ ਬਹੁਤ ਆ, ਮੈਨੂੰ 80 ਨੰਬਰ ਆ ਜਾਣਾ।
ਹਾਂ ਹਾਂ, ਆ ਜਾਣਾ।
ਤਾਂ ਉਹਨੇ ਨੰਬਰ ਜਦੋਂ ਰਿਜ਼ਲਟ ਆਇਆ, ਨੰਬਰ ਆ ਗਏ 93.6 6, ਪਤਾ ਨਹੀਂ 5 ਆ ਗਏ ਨੇ ਨੰਬਰ।
ਬੱਲੇ ਬੱਲੇ। ਹਾਂ,
ਜੇ ਦੋ ਕੁ ਨੰਬਰ ਕੁਛ ਹੋਰ ਆ ਜਾਂਦੇ ਫਿਰ ਮੈਰਿਟ 'ਚ ਆ ਗਈ ਤੀ, ਜਾਣੀ ਤੀਏ ਨੰਬਰ ਤੇ ਆਈ ਆਪਣੇ ਰੋਪੜ ਜ਼ਿਲ੍ਹੇ 'ਚ।
ਓਹੋ, ਹਾਂ ਹਾਂ,
ਹਾਂ, ਫਿਰ ਬੁਲਾਏ ਤੇ ਇਹ ਭਾਈ,
ਨਾ ਨਾ ਠੀਕ ਹੈ।
ਜਾਣੀ ਉਹ ਸਬਰ ਸਬਰ ਵਾਲੀ ਗੱਲ ਕਰਦਾ। ਜੇ ਇਹਦਾ ਵਧੀਆ ਆ ਗਿਆ ਕਹਿਣਾ ਵੀ ਉਹਦੇ ਵਧੀਆ ਆ ਜਾਂਦਾ।
ਹਾਂ,
ਹਾਂ, ਪਰ ਉਹ ਜੀਰੀ ਜਿਹੜੀ ਹੈਗੀ ਉਹ ਹੈ ਵੀ ਬਹੁਤ ਵਧੀਆ। ਮਾੜੀ ਦੇਰ ਉੱਪਰ ਖੜੇ ਨੂੰ ਜਾਣਾ।
ਫਤਿਹ ਵੀ ਆ ਗਿਆ। ਲਓ ਜੀ ਬਾਈ, ਪ੍ਰਧਾਨ ਬਾਈ ਚੜ ਗਿਆ ਉੱਪਰ ਟਰਾਲੇ ਪਰ।
ਪੂਰੀ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਫੋਨ ਤਾਂ ਨਹੀਂ ਕਰਿਆ ਸੀ ਤੁਹਾਨੂੰ?
ਲੈ ਲੈ, ਤੁਸੀਂ ਤਾਂ ਇਹ ਤਾਂ ਐਂ ਕਹਿੰਦੇ ਵੀ ਟਰਾਲਾ ਮਾਰਿਆ ਮਾਰਿਆ ਤੇ ਸਿੱਧਾ ਰੋਡ ਆ, ਉੱਠ ਕੇ ਆ ਜੀ। ਸੰਗ ਲੱਗੇ ਹੋਏ ਆ।
ਵਾਰ ਵਾਰ ਫੋਨ ਕਰਦੇ ਆ, ਕਿੰਨੇ 100 ਫੋਨ ਕਰ ਲਿਆ,
ਉਹ ਬਾਰ-ਬਾਰ ਫੋਨ ਕਰੀ ਜਾਂਦੇ ਆ ਇਹ। ਰਸਤੇ 'ਚ ਕੋਈ ਮੋਟਰਸਾਈਕਲ ਖੜਾ ਜਾਂਦਾ, ਕੋਈ ਗੱਡੀ ਖੜਾ ਜਾਂਦਾ।
ਟਾਈਮ ਲੱਗ ਜਾਂਦਾ। ਆਜੋ।
ਇਹ ਤਾਂ ਕਹਿੰਦਾ ਵੀ ਬਸ
ਉਹ ਅੱਜ ਪ੍ਰਧਾਨ ਨਾਲ ਟਰੈਕਟਰ ਦੇ ਰਹੀ ਹੈ ਤੈਨੂੰ ਜੁੜੇ ਚੜਾਇਆ ਹੀ। ਬਸ ਠੀਕ ਹੈ।
ਜ਼ੋਰ ਹੈਗਾ ਉਹਦੇ 'ਚ,
ਜ਼ੋਰ ਹੈਗਾ ਕਿ ਜ਼ੋਰ ਲੱਗ ਜੂਗਾ ਪਤਾ ਹੁਣ।
ਖਿੱਚ ਲੂਗਾ ਟਰਾਲੀ।
ਲੈ ਭਾਈ ਪਹਿਲਾ ਬੰਬੂ ਪੈ ਗਿਆ। ਫਤਿਹ ਕੰਬਾਈਨ ਦੇਖਣ ਨੂੰ ਜੀ ਕਰਦਾ ਹੈ, ਹਲੇ ਸਾਡੇ ਬੰਬੂ ਨੂੰ ਨਹੀਂ ਪਤਾ ਲੱਗਿਆ, ਮਗਰ ਪੈਣਾ ਤਾਂ ਉਹਨੇ। ਦੂਈ ਵਾਰ ਦੇਖ ਲਈ ਹੈ ਪੂਰੀ। ਉਧਰ ਤੂੰ ਛੱਡਿਆ ਬਾਟੀ ਲਿਆ ਤੇ ਬਾਰਵਾਂ
ਆ ਗਿਆ ਤਾਂ ਉਦੋਂ ਬਾਅਦ ਚੋਂ।
ਹੈ ਤਾਂ ਕੁਛ ਨਹੀਂ ਫਤਿਹ, ਬਾਰਵਾਂ ਵੀ ਕੰਡ ਹੈ।
ਟਰੈਕਟਰਾਂ ਦਾ ਸਾਰਿਆਂ ਦਾ ਪਤਾ।
ਕਿਹੜਾ ਮਾਡਲ ਕਿਹੜਾ ਹੈ
ਇਹਦੇ 'ਚ ਜ਼ੋਰ ਹੈਗਾ।
ਇਹ? 2 ਵੀਲ ਹੈ ਕਿ 4 ਵੀਲ ਹੈ? 4x4 ਹੈ।
ਉਹ ਗੱਲ ਤਾਂ ਸੁਣ, ਉਹ ਟਰੈਕਟਰ ਲੈਣਾ ਕਿਹੜਾ ਫਿਰ?
ਅੱਜ ਅਸੀਂ ਬੰਬ ਵੀ ਲਿਆਨੇ ਫਤਿਹ ਖਾਤਰ।
John Deere ਲੈਣਾ? John Deere ਲੈਣਾ ਕਹਿੰਦਾ।
ਅੱਜ ਅਸੀਂ ਬੰਬ ਲਿਆਨੇ ਆ, ਹੁਣ ਚੁੱਲ੍ਹੇ 'ਚ ਨਾ ਜਲਾ ਦੀ ਤੇਰੇ ਖਾਤਰ ਘਰਾਂ ਪਏ ਮੇਰੇ।
ਹਾਂ ਕਾਲੇ ਭਾਈ ਆ ਤਾਂ ਉੱਤੇ ਵੇ ਗਲਾਸ
ਕਰ ਲੋ ਗੱਲ, ਕਹ ਤੇਰੇ ਉੱਪਰ ਚਲਾਉਣੇ ਆ।
ਆ ਤੇਰੇ ਉੱਪਰ ਚਲਾ ਦੇਣਾ।
ਕਰ ਲੋ ਭਲਾ। ਲਓ ਜੀ ਬਾਈ ਹਾਰਨ ਵੱਜ ਗਿਆ ਤੇ ਦੂਜਾ ਟੈਂਕ ਭਰ ਗਿਆ ਤੇ ਪ੍ਰਧਾਨ ਬਾਈ ਗਿਆ ਫਿਰ। ਬੰਦੇ ਇੱਧਰ ਠੰਡਾ ਪੀਣ ਲੱਗੇ ਵੇ ਤੇ। ਚੱਲ ਚੱਲ ਲੋ ਜੀ ਬਾਈ, ਤੀਆ ਟੈਂਕ ਬਾਬੂ ਰੀ ਆ ਤੇ ਬਾਰਵਾਂ ਤਾਂ ਇੱਕ ਫੰਡ ਰਹਿ ਗਈ ਪੂਰੀ। ਕਿਆ ਉਸ ਤੋਂ ਹੋਣੀ ਤੇਰੇ ਹਿਸਾਬ ਨਾਲ? 20 ਕੁ ਦੀ ਹੈਗੀ ਆ?
25 28।
ਹਾਂ।
25 28 ਅੱਗੇ ਹੀ।
25 28 ਕਿੱਥੇ ਹੈ?
ਹਾਂ,
1.5 ਕਿੱਲਾ ਹੈ, ਤੀਆ ਟੈਂਕ ਹੈ।
1.5 ਕਿੱਲਾ।
ਹਾਂ, ਤੇ ਕਿੰਨਾ ਹੋ ਗਿਆ?
ਹਾਂ, ਇੰਨੀ ਕੀ ਹੈ।
ਹਾਂ, ਕਿੰਨੀ ਕੁ ਬਾਈ?
ਜਿਹੜੇ ਹਿਸਾਬ ਨਾਲ ਡੀਸੀ ਲੱਗੀ ਉਹਦੇ ਹਿਸਾਬ ਨਾਲ ਕੀ ਲੱਗਦਾ।
20 ਕੁ ਦੀ ਹੈਗੀ ਆ? ਹਾਂ,
ਉਹੀ ਜਿੰਨੀ ਭੂਰੀ ਨੇ ਕਹਿਤਾ ਉਨੀ।
ਪੂਰੇ 28 ਕੁਆਂਟਲ ਕਿੱਲੇ ਦੀ ਔਸਤ ਕਿਹਾ ਮੈਂ।
ਸਾਰੀ ਕਿਹਾ ਉਹਨੇ ਪੁੱਛ।
ਅੱਛਾ, ਸਾਰੀ ਕਿਹਾ, ਕਿੱਲੇ ਦੀ ਕਿਹਾ ਤੈਨੂੰ ਮੈਂ।
ਸਾਰੀ ਕਿਹਾ, ਕਿੱਲੇ ਦੀ ਨਹੀਂ ਹੈ।
ਕਿੱਲੇ ਦੀ 18 ਵੀ ਹੈ। ਹਾਂ, 20 ਕੁ ਦੀ ਲਾ ਲੈ।
ਤਾਂ ਹੀ ਤਾਂ ਕਹਿੰਦੇ ਵੀ 26 ਗੇਤੀ ਨਹੀਂ ਚੱਲਦੀ, ਇਹ ਪਛੇਤੀ ਲਾਓ।
ਹਾਂ, ਅੱਛਾ, ਪੂਰੀ ਨੇ ਦੂਏ ਲੋਟ ਕਿਹਾ ਤਾ ਬਾਈ ਵੀ।
ਜੇ 10 ਲਾਈ ਹੁੰਦੀ ਆ, ਉਹ ਅਮਨ ਦੇ ਦੇਖ ਲਾ ਇਕੱਠੀ ਹੋ ਗਈ ਸੀਗੀ।
ਹਾਂ, ਉਹ ਪੂਰੀ ਦੂਏ ਲੋਟ ਕਹਿ ਗਿਆ ਵੀ ਸਾਰੀ 28 ਕੁਆਂਟਲ ਹੋਣੀ ਆ, 28 30। ਠੀਕ ਹੈ, ਠੀਕ ਹੈ।
ਉਹ ਆ ਜਾਓ, ਇਹ ਧੱਕਾ ਲਾਓ ਕੁੜੀਏ, ਧੱਕਾ ਲਾਓ।
20 ਕੁ ਦੀ ਐਵਰੇਜ ਆ ਜਾਣੀ ਬਾਈ, 18 20 ਦੀ। ਬਾਕੀ ਮੰਡੀ 'ਚ ਦੱਸੂਗੇ ਤੁਹਾਨੂੰ।
ਦਾਤਨ ਬਣਾ ਲਿਆ, ਮੈਂ ਕਰ ਲਿਆ ਉਹੀ ਕੰਮ ਦੇਖ ਲਾ।
ਵੱਢ ਹੋ ਗਿਆ,
ਹੋਰ ਕੀ, ਪੱਤੀ ਆ ਉਹ ਵਿੱਚ ਲੰਘ ਗਈ।
ਚਕਾ ਦੇਣ ਬਾਈ, ਚਕਾ ਦੋ। ਲੈ ਭਾਈ, ਬੰਬੂ ਘਾਟ ਪਰ ਕਟਰ ਪਾਉਣਾ ਹੈ।
हमने चाचू ਪੰਮੂ ਨੂੰ ਬੁਲਾ ਲਿਓ।
ਹਾਂਜੀ, ਪੰਮੂ ਨੂੰ ਬੁਲਾ ਲਈਏ? ਕਰਦਾ ਫੋਨ ਪੰਮੂ ਨੂੰ ਵੀ ਆ ਜਾ।
ਤਾਂ ਦਾ ਟਰੈਕਟਰ
ਪੁਰਾਣਾ ਟਰੈਕਟਰ ਵਧੀਆ ਹੈ। ਠੀਕ ਹੈ,
ਲੈ ਲਓ।
ਲੈ ਲੈਣਾ ਤਾਂ ਬਸ ਠੀਕ ਹੈ। ਓ ਜੀ ਬਾਈ, ਨਿਬੜ ਗਿਆ, ਹੋ ਗਿਆ ਫਾਈਨਲ ਬਾਈ। ਇੱਕ ਪਲਾਟ ਵੱਢ ਹੋ ਗਿਆ, ਇੱਕ ਰਹਿ ਗਿਆ, ਇਹ 12ਵਾਂ ਵੱਢ ਹੋਣਾ ਹੈ।
ਇਹ ਦੋਨੇ ਮਾਮੇ ਮੰਗਣਾ, ਇਹ ਵੀ ਗੱਡੀ ਲੈ ਕੇ ਜਾਣਾ ਟਰਾਲੀ ਟਰੂਲੀ ਤੇ। ਹਾਂ,
ਕਟਰ ਤਿਆਰ ਆ, ਇੱਧਰ ਕਟਰ ਪਾ ਕੇ ਲੈ ਜਾਣਾ ਫਿਰ।
ਉਹ ਅੱਗੇ ਪਿੱਛੇ ਅੱਗੇ ਪਾ ਦੇ ਫਿਰ।
ਚੱਲ ਨਿਬੜ ਗਿਆ ਪੂਰੀ,
ਉਂਝੋ ਰੌਲਾ ਪਾਇਆ ਵਾ, ਅੱਧਾ ਘੰਟਾ ਨਹੀਂ ਲੱਗਿਆ।
ਅੱਧਾ ਘੰਟੇ ਲੱਗਿਆ।
ਰੌਲਾ ਲਿਆਈ ਉਹ ਗਲਾਸ ਠੰਡੇ ਦੀ ਬੋਤਲ ਲਿਆਈ ਓਏ ਸਮੋਸੇ ਵਾਲਾ।
ਆ ਜਾ ਛੇਤੀ ਕਰ,
ਉਹ ਆ ਵੀ ਪਵਾ ਲੇਗਾ ਹੁਣ ਬੱਚੇ ਨਿਬੜਦਾ ਹੋਵੇ।
ਪੈ ਜੂਗੀ ਪੂਰੀ ਇਹ ਵੀ।
ਪੈ ਜਾਣੀ ਯਾਰ, ਇਹ ਤਾਂ ਕੁਝ ਵੀ ਨਹੀਂ ਹੈ।
ਇਹ ਨਰਮ ਹੈ ਥੋੜੀ ਜਿਹੀ। ਲਓ ਜੀ ਬਾਈ, ਆਪਣੇ ਮਿੱਤਰ ਨੇ ਦੁਕਾਨ ਕਰੀ ਹੈ ਪਿੰਡ ਭੈਣੀ ਤੋਂ, ਪ੍ਰਧਾਨ ਦੇ ਖੇਤਾਂ ਨਾਲ ਘਰ ਅਮਨ ਬਾਈ, ਉਹਦੇ ਮਾਸੀ ਦੇ ਮੁੰਡੇ ਨੇ। ਕੁਰਾਲੀ ਸ਼ਹਿਰ ਪੈ ਜਾਂਦੀ ਬਾਈ, ਜਿਹੜਾ ਉੱਪਰ ਨੂੰ ਬਾਈਪਾਸ ਲੰਘਦਾ ਏ, ਉਹਦੇ ਹੇਠਾਂ ਵਾਲੀ ਸਾਈਡ ਇਹ ਹੈ ਲਕਸ਼ ਵਾਲੀ। ਪਟਾਕੇ ਹੀ ਪਟਾਕੇ ਦੀਵਾਲੀ ਦੇ। ਕੀ ਹਾਲ ਹੈ ਵੀਰੇ? ਹਾਂਜੀ ਪ੍ਰਧਾਨ ਜੀ, ਕਿੱਥੇ ਪਹੁੰਚ ਗਏ?
ਪਹੁੰਚ ਗਏ ਅਮਨ ਦੇ ਭਾਈ ਰਿਸ਼ਤੇਦਾਰ ਕੋਲ।
ਹੋਰ ਵੀਰੇ ਕੀ ਹਾਲ ਹੈ? ਬੰਬ ਲਿਆਂਦੀ ਐਤਕੀ ਹੈ ਫਿਰ ਸਾਰੇ ਹੀ ਛੋਟੇ ਬੜੇ ਜੀ
ਹੂੰ।
ਹਾਂਜੀ, A to Z।
ਬਾਈ, ਜਿੰਨੇ ਵੀ ਸ਼ਾਰਟ ਸ਼ੂਟ ਐਨ ਟੌਪ ਟੌਪ ਦੇ ਬੰਬ ਹੈ ਜੀ।
ਹਾਂਜੀ ਹਾਂਜੀ, ਦੇਖੋ।
ਦੇਖੋ ਬਾਈ ਬੰਬ ਤੁਸੀਂ ਜੀ, ਭਰਿਆ ਪਿਆ ਚਾਰੇ ਪਾਸੇ ਤੇ।
ਲਓ ਜੀ ਬਾਈ, ਉਰੇ ਵੀ ਬੰਬ ਕਾਫੀ ਪਏ ਆ। ਇਹ ਆਪਣੇ ਵੀਰ ਨੇ ਦੁਕਾਨ ਕਰੀ ਆ ਬਾਈ। ਜ਼ਿਆਦਾ ਤਾਂ ਤਕਰੀਬਨ ਸ਼ਾਰਟ ਸ਼ੂਟ ਜਿਹੇ ਹੀ ਹੁੰਦੇ ਆ, ਇਹੀ ਚੱਲਦੇ ਆ ਬਾਈ, 100 ਸ਼ਾਰਟ, 200 ਸ਼ਾਰਟ, 250 ਸ਼ਾਰਟ। ਐਵੇਂ ਕਿ ਜ਼ਿਆਦਾ ਸ਼ਾਰਟਾਂ ਦਾ ਹੀ ਕੰਮ ਰਹਿ ਗਿਆ।
ਛੋਟਾ ਤਾਂ ਖਤਮ ਹੋ ਗਿਆ।
ਦੇਖੋ।
ਸਾਰੇ ਛੋਟੇ ਚੱਲਦੇ ਆ, ਨਵੀਂ ਵੈਰਾਈਟੀ ਜਿਹੜੀ।
ਪ੍ਰਧਾਨ ਜੀ, ਕਿੱਥੇ ਖੋਲੀ ਦੁਕਾਨ, ਮਾੜਾ ਦੱਸੋ।
ਦੱਸੋ ਤੁਸੀਂ
ਮੋਰਿੰਡਾ ਤੇ ਕਰਾਲੀ ਰੋਡ ਜੀ।
ਹਾਂਜੀ।
ਆਪਣਾ ਜਦੋਂ ਮੋਰਿੰਡੇ ਤੋਂ ਕਰਾਲੀ ਨੂੰ ਆਉਂਦੇ ਜੀ, ਬਾਈਪਾਸ ਦੇ ਥੱਲੇ,
ਹਾਂ, ਪੁਲ ਦੇ ਥੱਲੇ।
ਬਾਈਪਾਸ ਦੇ ਥੱਲੇ।
ਪੁਲ ਦੇ ਥੱਲੇ ਜੀ ਪਹਿਲਾਂ ਜੀ, ਲਕਸ਼ ਫਾਇਰ ਵਰਕਸ।
ਕਿਹੜੀ ਦੁਕਾਨ, ਕਿਆ ਨਾਮ ਹੈ ਜੀ? ਠੀਕ ਹੈ ਜੀ, ਲਕਸ਼ ਫਾਈਬਰ ਵੀਰ ਦੀ ਦੁਕਾਨ ਆ ਬਾਈ, ਇੱਕ ਵਾਰ ਜ਼ਰੂਰ ਆ ਕੇ ਮਿਲੋ।
ਫਾਇਰ ਵਰਕਸ ਦੇ ਨਾਂ ਤੇ ਭਾਜੀ। ਹਾਂਜੀ ਹਾਂਜੀ। ਠੀਕ ਹੈ।
ਰੇਟ ਰੂਟ ਵੀਰੇ?
ਰੇਟ ਸਾਰੀ ਮਾਰਕੀਟ ਤੋਂ ਸਸਤਾ।
ਠੀਕ ਹੈ ਜੀ। ਲੈ ਬਾਈ ਪ੍ਰਧਾਨ, ਦੇਖ ਲੈ।
ਹਾਂ ਬਾਈ, ਅਮਨ ਦੇ ਰਿਸ਼ਤੇਦਾਰਾਂ ਦੀ ਆ ਦੁਕਾਨ ਇਹ ਇੱਥੇ ਪੁਲ ਦੇ ਥੱਲੇ, ਠੀਕ ਨਹੀਂ ਗੱਲ?
ਨਾ ਨਾ, ਠੀਕ ਹੈ ਬਾਈ, ਇੱਥੇ ਵੀ ਸਹਿਯੋਗ ਦਿਓ, ਰੇਟ ਰੂਟ ਵਧੀਆ ਵੀਰਾਂ
ਹਾਂ
ਇਹ ਸਾਰਾ ਹੀ ਆਪਣਾ ਕੋਕ ਦਾ, ਇਹ ਸਾਰਾ ਮਾਲ ਕੋਕ ਦਾ ਜੀ।
ਦਾ। ਹਾਂਜੀ। ਠੀਕ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ, ਹੋਰ ਵੀ ਆਊਗਾ ਜੀ, ਅੱਜ ਗੱਡੀ ਆ ਰਹੀ ਹੈ।
ਨਾ ਨਾ, ਠੀਕ ਹੈ ਜੀ।
ਹਾਂਜੀ ਹਾਂਜੀ, ਸਾਰੀ ਬ੍ਰਾਂਡ।
ਉਰੇ ਵੀ ਬਾਈ ਆਪਣੇ ਜਿਹੜੇ ਦੇਖਦੇ ਵੀਰ, ਇੱਕ ਵਾਰ ਦਰਸ਼ਨ ਦਿਓ, ਨਾਲ ਰੇਟ ਰੂਟ ਦੇਖ ਜਿਓ ਬਾਈ, ਜੈ ਜੈ ਵੀਰਾਂ ਦਾ। ਵੀਰ, ਕਿਆ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਾ ਵਧੀਆ ਵੀਰੇ, ਵਧੀਆ, ਤੁਸੀਂ ਸੁਣਾਓ ਜੀ।
ਹੋਰ ਠੀਕ ਹੈ ਜੀ? ਦਿਖਾਓ ਜੀ ਫਿਰ ਆਪਣੇ ਕੋਲ ਕਿਹੜੇ ਬੰਬ ਵਧੀਆ ਹੈ।
ਵੀਰੇ ਹੁਣ ਆਪਣੇ ਕੋਲੇ ਜਿਵੇਂ ਹੁਣ ਬੀਮਾ ਦੀ ਗੂਗਲ ਚੱਕਰੀ ਆ ਬੜੇ ਸਾਈਜ਼ ਦੇ ਵਿੱਚ, ਇਹ ਆਪਾਂ 120 ਰੁਪਏ ਦੇ ਵਿੱਚ ਡੱਬਾ ਦੇਣਾ ਵਾ, ਉਹ ਵੀ ਬ੍ਰਾਂਡ ਦੇ ਵਿੱਚ ਆ, ਕੋਈ ਦੇਸੀ ਦੇ ਵਿੱਚ ਨਹੀਂ ਹੈਗਾ।
ਲੇਟੈਸਟ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ, 10 ਪੀਸ। ਹਾਂਜੀ ਹਾਂ।
ਠੀਕ ਹੈ ਜੀ।
ਹਾਂਜੀ
ਉਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਪੀਕੋਕ।
ਹਾਂਜੀ, ਪੀਕੌਕ।
ਠੀਕ ਹੈ ਜੀ। ਇਹਦੇ ਨਾਲ ਦਾ ਪੂਰੇ punjab ਦੇ ਵਿੱਚ ਨਹੀਂ ਹੈਗਾ।
ਅੱਛਾ ਜੀ।
ਉਹਦੇ ਜਿਹੜਾ ਪਿੰਕ ਕਲਰ ਆ, ਇਹ ਪਿੰਕ ਕਲਰ ਹੀ ਕੱਢੂਗਾ।
ਠੀਕ ਹੈ ਜੀ।
ਇਹਦੀ ਵੀਡੀਓ ਚਾਹੇ ਤੁਸੀਂ YouTube ਤੇ ਦੇਖਿਓ, ਜੋ ਚੀਜ਼ ਰੀਜਨਲ ਆ ਉਹੀ ਚੀਜ਼ ਪਿੰਕ ਕਲਰ ਦੇ ਵਿੱਚ ਬਹੁਤ ਸੋਹਣਾ ਚੱਲਦੀ ਹੈ।
ਠੀਕ ਹੈ ਜੀ, ਹਾਂਜੀ।
ਉਸ ਤੋਂ ਬਾਅਦ ਆ ਗਿਆ ਆਪਣੇ ਕੋਲੇ 12 ਸ਼ੋਟ।
12 ਸ਼ਾਟ।
12 ਸ਼ੋਟ ਦੇ ਵਿੱਚ ਤੁਹਾਨੂੰ ਸਿਰਫ 105 ਰੁਪਏ ਦੇ ਵਿੱਚ।
105, ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਆਪਣੇ ਕੋਲੇ 288 ਸ਼ੋਟ।
288 ਸ਼ਾਟ।
ਠੀਕ ਹੈ ਜੀ। ਇਹ ਸਿਰਫ ਆਪਾਂ ਨੂੰ 800 ਰੁਪਏ ਦੇ ਵਿੱਚ।
800 ਰੁਪਏ ਦੇ ਵਿੱਚ, ਠੀਕ ਹੈ ਜੀ।
ਠੀਕ ਹੈ ਜੀ। ਇਹਦੇ ਵਿੱਚ ਰੀਜਨਲ ਚਾਈਨਾ ਵਾਲਾ ਵਾ ਜਿਹੜਾ ਪ੍ਰੋਪਰ ਚੱਲਦਾ, ਇਹ ਜਿਹੜੇ ਨਾਲ ਲੋਕੀ ਰੀਲਾਂ ਬਣਾਉਂਦੇ ਨੇ, ਇਹ ਉਹ ਚੀਜ਼ ਹੈ, ਕੋਈ ਇਹ ਨਹੀਂ ਹੈਗਾ ਵੀ ਇੰਡੀਅਨ ਪੀਸ ਦੇ ਵਿੱਚ ਨਹੀਂ ਹੈਗਾ, ਰੀਜਨਲ ਜਿਹੜਾ ਚਾਈਨਾ ਦਾ ਪੀਸ ਆ।
ਅੱਛਾ, ਓਰੀਜਨਲ। ਹਾਂਜੀ ਹਾਂ।
ਉਸ ਤੋਂ ਬਾਅਦ ਆ ਗਿਆ ਆਪਣੇ ਕੋਲੇ 25 ਸ਼ੋਟ ਦੇ ਵਿੱਚ।
25 ਸ਼ਾਟ।
ਠੀਕ ਹੈ ਜੀ। ਜਿਹੜਾ ਮਲਟੀ ਕਲਰ ਦੇ ਵਿੱਚ ਆ ਜਾਂਦਾ ਇਹ ਸਭ ਤੋਂ ਵਧੀਆ ਆਈਟਮ, ਰਾਈਡਰ ਸ਼ੋਟ ਵੀ ਕਹਿ ਦਿੰਦੇ ਆਪਾਂ ਇਹਦੇ ਵਿੱਚ।
ਹਾਂਜੀ। ਠੀਕ ਹੈ ਜੀ। 190 ਦਾ ਜੀ।
190 ਰੁਪਏ ਦੇ ਵਿੱਚ।
ਠੀਕ ਹੈ ਜੀ।
ਔਰ ਉਸ ਤੋਂ ਬਾਅਦ ਆਪਣੇ ਕੋਲੇ ਆ ਗਿਆ
ਇਹ 30 ਮਿੰਟ ਚ।
ਹਾਂ, ਇਹ 30 ਸ਼ੋਟ ਹੈ ਜੀ, ਮਲਟੀ ਕਲਰ, ਅਲੱਗ-ਅਲੱਗ ਰੰਗ ਕੱਢਣੇ ਜਿਹਨੇ 30 ਚੱਲਣੇ ਇੱਕ ਵਾਰੀ ਦੇ।
ਅੱਛਾ ਜੀ। 30 ਚੱਲਣੇ ਆ। ਇਹਦਾ ਕੀ ਰੇਟ ਹੈ ਜੀ?
300, 350 ਰੁਪਏ।
350 ਰੁਪਏ।
ਉਹ ਤੋਂ ਬਾਅਦ ਆ ਗਈ ਜੀ ਆਪਣੀ ਵੈਰੀਬਲ ਦੇ ਵਿੱਚ ਚੱਕਰੀ, ਵਿਸਲਿੰਗ ਵਾਲੀ ਹੈ ਜਿਹੜੀ ਸੀਟੀ ਮਾਰ ਕੇ ਚੱਕਰੀ ਚੱਲਦੀ, 100 ਰੁਪਏ।
ਚੱਕਰੀ। ਠੀਕ ਹੈ ਜੀ। ਇਹਦਾ ਕੀ ਰੇਟ ਹੈ? 100 ਰੁਪਏ। ਠੀਕ ਹੈ ਜੀ।
ਵੱਡੀ ਚੱਕਰੀ ਹੈ, ਨਾਲ ਸੀਟੀ ਮਾਰਦੀ ਹੈ, ਸਿਰਫ 100 ਰੁਪਏ ਦੇ ਵਿੱਚ।
ਠੀਕ ਹੈ ਜੀ। ਤੇ ਆਹ ਜਿਹੜਾ ਬੜਾ ਜੀ, ਇਹ ਕਿਆ ਚੀਜ਼ ਹੈ?
ਇਹ ਤਾਂ ਬ੍ਰਦਰ ਉਹ ਆ ਫੁੱਲਝੜੀਆਂ ਨੇ ਆਪਣੇ ਕੋਲੇ, ਵੱਡੀਆਂ ਤੋਂ ਛੋਟੀ ਤੱਕ ਹਰੇਕ ਤਰ੍ਹਾਂ ਦੀ ਫੁੱਲਝੜੀ ਮਿਲ ਜੂਗੀ ਆਪਣੇ ਕੋਲੇ, ਹਰੇਕ ਬ੍ਰਾਂਡ ਦੇ ਵਿੱਚ, ਹਰੇਕ ਚੀਜ਼ ਦੇ ਵਿੱਚ ਆਪਣੇ ਕੋਲੇ ਆ ਕੇ ਤੁਸੀਂ ਬੰਦਾ ਵਿਜ਼ਿਟ ਕਰ ਸਕਦਾ, ਕਿਉਂਕਿ ਜੇ ਇਹਦੇ ਵਿੱਚ ਸਾਡੇ ਕੋਲੇ ਵੈਰਾਈਟੀ ਇੰਨੀ ਕੁ ਜ਼ਿਆਦਾ ਵਾ, ਮਾਲ ਇੰਨਾ ਕੁ ਜ਼ਿਆਦਾ ਵਾ ਨਾ, ਜੇ ਅਸੀਂ ਕੱਲੀ ਕੱਲੀ ਚੀਜ਼ ਦਿਖਾਉਣ ਲੱਗ ਜਾਈਏ ਤਾਂ ਸਾਡੀ ਕਵਰ ਦੇ ਵਿੱਚ ਨਹੀਂ ਆਉਣੀ, ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ।
ਅੱਛਾ, ਫੁੱਲ ਝੜੀਆਂ, ਠੀਕ। ਨਾ ਨਾ, ਠੀਕ।
ਇਸ ਕਰਕੇ ਵੀ ਇੱਕ ਵਾਰੀ ਆਓ, ਆ ਕੇ ਦੇਖੋ, ਤੁਹਾਨੂੰ ਹਰੇਕ ਚੀਜ਼ ਦੇ ਵਿੱਚ ਬੱਚਿਆਂ ਵਾਲੀ ਫੈਂਸੀ ਆਈਟਮ ਦੇ ਵਿੱਚ ਆ ਜਾਓ ਜੀ, ਬੈਟ ਬਾਲ ਦੇ ਵਿੱਚ, ਕਿਉਂਕਿ ਇਹਦੇ ਨਾਲ ਨਾਪ ਚੱਲੂਗਾ, ਬੱਚਿਆਂ ਨੇ ਇਹਦੇ ਨਾਲ ਚਲਾਉਣਾ ਵਾ, ਨਾਲੇ ਖੇਡਣ ਦੀ ਚੀਜ਼ ਹੋਊਗੀ ਬੱਚਿਆਂ ਦੇ ਇੰਜੋਇਮੈਂਟ ਵਾਸਤੇ ਹਰੇਕ ਚੀਜ਼ ਦੇ ਵਿੱਚ।
ਅੱਛਾ, ਬੈਟ ਬਾਲ। ਠੀਕ ਹੈ ਜੀ।
ਤਾਂ ਹੀ ਕਹਿੰਦਾ ਮੈਂ ਸਾਡੇ ਕੋਲੇ ਇਦਾਂ ਦੀਆਂ ਬਹੁਤ ਆਈਟਮਾਂ ਨੇ ਜੋ ਕਿ ਅਸੀਂ ਵੀਡੀਓ ਜੇ ਦਿਖਾਵਾਂਗੇ, ਵੀਡੀਓ 'ਚ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਇਸ ਕਰਕੇ ਆਓ, ਆ ਕੇ ਦੇਖੋ ਮੇਰਾ ਵੀਰ, ਉਹ ਰੇਟ ਦੀ ਤੁਹਾਨੂੰ ਗਾਰੰਟੀ ਦਿੰਦੇ ਆ ਵੀ ਰੇਟ ਬਿਲਕੁਲ ਜਾਇਜ਼, ਜੋ ਕਿ ਪੂਰੇ ਕੁਰਾਲੀ ਦੇ ਵਿੱਚੋਂ ਤੁਹਾਨੂੰ ਵਾਅਦਾ ਕਰਦੇ ਆ ਵੀ ਉੱਦਾਂ ਦਾ ਰੇਟ ਨਹੀਂ ਮਿਲੂਗਾ ਜੋ ਅਸੀਂ ਦੇਵਾਂਗੇ।
ਠੀਕ ਹੈ ਜੀ। ਨਾ ਨਾ, ਠੀਕ ਹੈ। ਠੀਕ ਹੈ ਵੀਰੇ।
ਠੀਕ ਆ ਵੀਰੇ, ਧੰਨਵਾਦ।